ਬੁਰਾਈ ਤੇ ਸੱਚਾਈ ਦੀ ਜਿੱਤ ਦਾ ਪ੍ਰਤੀਕ Dussehra ਅੱਜ ਪੂਰੇ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ। Chandigarh ਦੇ ਵੀ ਵੱਖ-ਵੱਖ ਸੈਕਟਰਾਂ ਦੇ ਵਿੱਚ ਦੁਸਹਿਰੇ ਦੀ ਧੂਮ ਵੇਖਣ ਨੂੰ ਮਿਲ ਰਹੀ ਹੈ, ਲੇਕਿਨ ਸੈਕਟਰ ਤੀਹ ਦਾ ਜਿਹੜਾ Dussehra ਉਹ ਕਾਫੀ ਚਰਚਾ ਦੇ ਵਿੱਚ ਰਿਹਾ, ਕਿਉਂਕਿ ਦੇਰ ਰਾਤ ਇੱਥੇ ਇੱਕ ਘਟਨਾ ਹੋਈ ਕਿ ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜਾ ਇੱਥੇ Ravan ਦਾ ਪੁਤਲਾ ਬਣਾਇਆ ਹੋਇਆ ਸੀ, ਜਿਸ ਦਾ ਅੱਜ ਦਹਨ ਹੋਣਾ ਸੀ, ਉਹ Ravan ਦਾ ਪੁਤਲਾ ਉਹਨਾਂ ਨੇ ਰਾਤੀ ਸਾੜ ਦਿੱਤਾ, ਜਿਸ ਤੋਂ ਬਾਅਦ ਚਰਚਾਵਾਂ ਸ਼ੁਰੂ ਹੋ ਗਈਆਂ ਕਿ ਆਖਿਰ ਇਹ ਕਿੰਨੇ ਕੀਤਾ। ਹਾਲਾਂਕਿ ਉਸ ਤੋਂ ਬਾਅਦ ਜਿਹੜੀ Dussehra ਕਮੇਟੀ ਹੈ ਉਸ ਦੀ ਤਰਫੋਂ ਪ੍ਰਬੰਧ ਜ਼ਰੂਰ ਕੀਤੇ ਗਏ, ਕਿਉਂਕਿ ਕੁੰਭਕਰਨ ਔਰ ਮੇਘਨਾਥ ਦੇ ਇਹਨਾਂ ਨੇ ਪੁਤਲੇ ਪਹਿਲਾਂ ਹੀ ਬਣਾਏ ਹੋਏ ਸੀ ਤੇ Ravan ਦਾ ਛੋਟਾ ਪੁਤਲਾ ਇਹਨਾਂ ਨੇ ਤਿਆਰ ਕੀਤਾ ਹੋਇਆ। ਹੁਣ ਇਸੇ ਦਾ ਦਹਨ ਹੋਏਗਾ। Ravan ਜਿਹੜੇ ਇਸ ਰਾਮਲੀਲਾ ਕਮੇਟੀ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਰੋਲ ਨਿਭਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਨੇ ਆ। ਕਿੰਨੇ ਸਾਲ ਹੋ ਗਏ ਜੀ ਤੁਹਾਨੂੰ ਰਾਮਲੀਲਾ ਕਰਦੇ?
ਸਤਾਰਾਂ ਸਾਲ ਹੋ ਗਏ। ਸਤਾਰਾਂ ਸਾਲ ਤੋਂ ਮੈਂ ਰਾਮਲੀਲਾ ਕਰ ਰਿਹਾ ਜੀ, Ravan ਦਾ।
ਤੁਸੀਂ Ravan ਦੇ ਰੋਲ ਦੇ ਵਿੱਚ?
Ravan ਦੇ ਰੋਲ ਦੇ ਵਿੱਚ।
ਕੀ ਕਹਿਣਾ ਚਾਹੋਗੇ, ਹਰ ਸਾਲ Ravan ਦਾ ਦਹਨ ਹੁੰਦਾ ਹੈ, ਹਰ ਸਾਲ ਰਾਮਲੀਲਾ ਹੁੰਦੀ ਹੈ?
ਅਮਰ ਹੈ ਜੀ, ਨਾ ਅੱਜ ਤੱਕ Ravan ਮਰਿਆ ਨਾ ਮਰੇਗਾ। ਹਰ ਸਾਲ ਉਹਨਾਂ ਦਾ ਹੁੰਦਾ ਹੈ। ਤੇ ਸਾਡੇ ਹੀ ਰਾ ਦੁਸਹਿਰੇ 'ਚ ਜਿਹਨੇ ਵੀ ਸ਼ਰਾਰਤ ਕੀਤੀ ਹੈ, ਉਹ ਗਲਤ ਕੀਤੀ ਹੈ। ਇਹ ਹੋਣਾ ਨਹੀਂ ਚਾਹੀਦਾ ਸਰ, ਜਿਹੜੀ ਗੱਲ ਕਰੀ ਹੈ, ਕਿਉਂਕਿ ਇਹ ਫੈਸਟੀਵਲ ਹੈ, ਇਸ ਵਿੱਚ ਜਿਹੜੀ ਸ਼ਰਾਰਤਬਾਜ਼ੀ ਹੈ ਉਹ ਹੋਣੀ ਨਹੀਂ ਚਾਹੀਦੀ, ਬਿਲਕੁਲ ਨਹੀਂ ਹੋਣੀ ਚਾਹੀਦੀ।
ਬਿਲਕੁਲ ਨਹੀਂ ਹੋਣੀ।
ਠੀਕ ਹੈ ਨਾ? ਅਸੀਂ ਖੜੇ ਕਰਤੇ ਦੋ ਦਿਨ ਪਹਿਲਾਂ, ਚ ਬੰਬ ਵੀ ਪਾਤੇ, ਸਭ ਕੁਝ ਕਰਤਾ, ਪਰ ਕਿਸੇ ਸ਼ਰਾਰਤੀ ਤੱਤਵ ਨੇ ਆ ਕੇ ਸਾਡਾ Dussehra ਖਰਾਬ ਕਰਤਾ। ਪਰੰਤੂ ਫਿਰ ਵੀ ਅਸੀਂ ਕਹਿੰਦੇ ਅਸੀਂ ਸਾਡੇ 'ਚ ਇੰਨੀ ਹੌਸਲਾ ਹੈ, ਅਸੀਂ ਕਰਕੇ ਦਿਖਾਇਆ Dussehra ਔਰ ਕਰਦੇ ਪਏ ਹਾਂ। ਇਹ ਬੱਚਿਆਂ ਦੀ ਰਾਮਲੀਲਾ ਹੈ, ਅਸ਼ਵਨੀ ਬਾਲ ਡਰਾਮਾਟਿਕ ਕਲੱਬ।
ਬਹੁਤ ਬਹੁਤ ਸਵਾਗਤ ਕरेंगे।
ਵਧੀਆ ਰਾਮਲੀਲਾ ਹੈ, ਛੋਟੇ ਛੋਟੇ ਬੱਚੇ ਹੈ, ਪਰ ਸਾਡੇ 'ਚ ਜਿਹੜੀ ਫੁੱਟ ਪੈਂਦੀ ਹੈ ਉਹ ਗਲਤ ਹੈ। ਇਹ ਪੈਣੀ ਚਾਹੀਦੀ, ਕਿਸੇ ਸ਼ਰਾਰਤੀ ਤੱਤਵ ਨੇ ਕਰਿਆ, ਉਹਦੇ ਅਗੇਂਸਟ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ। ਸਤਾਰਾਂ ਅਠਾਰਾਂ ਸਾਲ ਤੋਂ ਜਦੋਂ ਤੁਸੀਂ ਰਾਮਲੀਲਾ ਸ਼ੁਰੂ ਕੀਤੀ ਸੀ, Ravan ਦੇ ਕਿਰਦਾਰ ਹੀ ਨਿਭਾ ਰਹੇ ਹੋ?
ਨਹੀਂ ਜੀ, ਪਹਿਲਾਂ ਮੈਂ ਮੰਤਰੀ ਆਇਆ, ਫਿਰ ਥੋੜ੍ਹੀ ਦੇਰ ਮੇਘਨਾਥ ਆਇਆ ਜੀ, ਉਸ ਤੋਂ ਬਾਅਦ ਮੈਂ Ravan ਦਾ Ravan ਦਾ ਰੋਲ ਮੈਂ ਅਸ਼ਵਨੀ ਬਾਲ ਡਰਾਮਾਟਿਕ ਚ ਬਾਰਾਂ ਸਾਲ ਤੋਂ ਕਰ ਰਿਹਾ।
ਸਿਧਾਰਥ
ਬੱਚਿਆਂ ਨੂੰ ਸਿਖਾਉਂਦਾ ਵੀ ਹੈ ਤੇ ਇਹਨਾਂ ਨੂੰ ਅੱਗੇ ਤਿਆਰ ਵੀ ਕਰਦੇ ਹਾਂ।
ਇੱਕ ਡਾਇਲੋਗ ਹੋ ਜੇ Ravan ਦਾ।
ਹਾਂਜੀ, ਜ਼ਰੂਰ।
काठ का पुतला बनाऊं, उसमें डालूं आत्मा, मेरे आगे सर झुकाओ, मैं हूं परमात्मा, परमात्मा।
पे चले जाए प्लीज। जो भी
<laughs> ਜੈ ਸ਼ੰਕਰ।
ਬਿਲਕੁਲ, ਦੇਖੋ, ਸ਼ੰਕਰ ਦੇ ਭਗਤ ਔਰ ਚਾਰ ਵੇਦਾਂ ਦੇ ਗਿਆਤਾ ਰਾਵਣ ਆਪਣੀ ਗਲਤੀਆਂ ਕਰਕੇ ਹਰ ਸਾਲ ਇਸੇ ਤਰ੍ਹਾਂ ਸਾੜੇ ਜਾਂਦੇ ਨੇ। ਤੁਹਾਨੂੰ ਤੀਹ ਸੈਕਟਰ ਦੀ ਰਾਮਲੀਲਾ ਦੀ ਅਸੀਂ ਤਸਵੀਰ ਵਿਖਾ ਰਹੇ ਹਾਂ। ਹੋਰ ਕਿਰਦਾਰ ਵੀ ਇੱਥੇ ਮੌਜੂਦ ਹੈ ਜਿਹੜੇ ਇਸ ਰਾਮਲੀਲਾ ਦੇ ਵਿੱਚ ਲੰਬੇ ਸਮਾਂ ਤੋਂ ਰੋਲ ਅਦਾ ਕਰ ਰਹੇ ਨੇ। ਤੁਸੀਂ ਭਾਜੀ ਕੀ ਬਣਦੇ ਹੋ ਜੀ?
ਕੁੰਭਕਰਨ ਜੀ।
ਕੁੰਭਕਰਨ ਦਾ ਰੋਲ ਕਰਦੇ ਹੋ। ਕਿੰਨੇ ਸਾਲਾਂ ਤੋਂ ਤੁਸੀਂ ਇਸ ਰਾਮਲੀਲਾ ਦਾ ਹਿੱਸਾ
धीरू शर्मा जी का स्वागत,
छह साल हो गए जी, छह साल।
ਛੇ ਸਾਲ।
धीरू शर्मा जी को
ਤੇ ਕੁੰਭਕਰਨ ਦਾ ਕਿਰਦਾਰ ਸੋਚਿਆ ਸੀ ਕਰਨ ਲਈ ਜਾਂ ਕੋਈ ਹੋਰ ਕਿਰਦਾਰ ਕਰਨ ਆਏ ਸੀ?
वेरी गुड, बहुत बहुत धन्यवाद। आप अपना कीमती समय इस मंच के लिए निकालते हैं।
मैं अपनी सेहत के बेस पे मुझे मिलता है।
धीरू जी,
ਕੁੰਭਕਰਨ ਚੁਣਿਆ ਤੁਹਾਨੂੰ ਹੈ?
हाँ जी, हाँ जी।
यादविंदर मेहता जी जी का स्वागत करेंगे।
ਇਹੋ ਜਿਹਾ ਕੀ ਇਹੋ ਜਿਹਾ ਕੀ ਵੇਖਿਆ? ਸੌਂਦੇ ਸੀ ਜ਼ਿਆਦਾ ਤੁਸੀਂ?
ਹਾਂਜੀ ਹਾਂਜੀ, ਸੌਂਦਾ ਸੀ ਤੇ ਜ਼ਿਆਦਾਤਰ ਖਾਂਦਾ ਸੀਗਾ।
ਜ਼ਿਆਦਾਤਰ ਖਾਂਦੇ ਸੀ। ਤੇ ਹੁਣ ਅ, ਜਦੋਂ ਗਲੀ ਪੜੋਸ ਦੇ ਵਿੱਚ ਜਾਂਦੇ ਹੋ ਤਾਂ ਲੋਕ ਕਹਿੰਦੇ ਆ ਕੁੰਭਕਰਨ ਆ ਗਿਆ?
ਹਾਂਜੀ ਹਾਂਜੀ ਹਾਂਜੀ।
शुभ मोदगिल जी का बहुत बहुत स्वागत है।
ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਰੋਲ ਕਰਕੇ?
मैं बड़ा फख्र महसूस करता क्योंकि ये हमारा ये जो धर्म है, उसके प्रति कोई सीनियर हमें जब समझाता है तो हमें बहुत गर्व महसूस होता है।
फोटोग्राफर प्लीज।
ਬਿਲਕੁਲ।
ठीक है, और जो आजकल की जनरेशन है, वो आजकल की जनरेशन ज़्यादातर नशे में जा रही है।
ਹੂੰ ਹੂੰ ਹੂੰ
ठीक है, तो आजकल कोई भी जनरेशन ये काम करने को तैयार नहीं होती।
ਹੂੰ
तब करके मैंने अपना मेन रोल जो है कुंभकर्ण का था।
बहुत बहुत स्वागत सिद्धार्थ मोदगिल भाई, बहुत बहुत धन्यवाद,
ਲੋਕਾਂ ਨੂੰ ਮੈਸੇਜ ਦਿੰਦੇ ਹੋ ਕਿ ਬੁਰਾਈ ਦਾ ਰਸਤਾ ਨਹੀਂ, ਅੱਛਾਈ ਦਾ ਰਸਤਾ ਇਖਤਿਆਰ ਕਰਨਾ?
हाँ जी, हाँ जी, मैं रोज मैसेज देता हूँ।
आपने समय इस मंच के लिए।
मैं अपने ग्रुप में भी डालता हूँ, जितने भी ग्रुप में हूँ मैं, सारों में मैं बोलता हूँ।
प्रमोद अनुरोध करूंगा सिद्धार्थ मोदगिल जी को सम्मान चिन्ह करेंगे। बहुत बहुत धन्यवाद, आपने इतना समय इस मंच के लिए निकाला, बहुत आपका धन्यवाद।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਕਹਿੰਦੇ ਕਈ ਸਾਲਾਂ ਤੋਂ ਰੋਲ ਕਰ ਰਹੇ ਨੇ। ਇੱਕ ਵੱਡਾ ਮੈਸੇਜ ਵੀ ਦਿੱਤਾ ਇਹਨਾਂ ਨੇ ਕਿ ਅੱਜ ਯੂਥ ਜਿਹੜਾ ਜਿਹੜਾ ਨਸ਼ੇ ਦੀ ਗਰਤ ਦੇ ਵਿੱਚ ਜਾ ਰਿਹਾ ਹੈ, ਨਸ਼ਾ ਛੱਡ ਕੇ ਅੱਛਾਈ ਵੱਲ ਨੂੰ ਜਾਣਾ ਚਾਹੀਦਾ ਹੈ, ਸਹੀ ਕੰਮ ਕਰਨੇ ਚਾਹੀਦੇ ਨੇ। ਔਰ ਆਹ ਜਿਹੜਾ ਪਰਵ ਹੈ ਕੁ- ਕਿਤੇ ਨਾ ਕਿਤੇ ਇਸੇ ਗੱਲ ਦਾ ਇੱਕ ਮੈਸੇਜ ਵੀ ਦਿੰਦਾ ਹੈ ਕਿ ਤੁਸੀਂ ਬੁਰਾਈ ਵੱਲ ਨੂੰ ਨਹੀਂ ਬਲਕਿ ਅੱਛਾਈ ਵੱਲ ਨੂੰ ਚਲੋ। ਹੋਰ ਕਈ ਕਿਰਦਾਰ ਇੱਥੇ ਮੌਜੂਦ ਹੈ ਔਰ ਹੁਣ ਜਿਹੜਾ ਰਾਵਣ ਦਹਨ ਹੋਏਗਾ, ਕੁੰਭਕਰਨ ਦਹਨ ਹੋਏਗਾ, ਅ, ਮੇਘਨਾਥ ਦਾ ਦਹਨ ਹੋਏਗਾ, ਉਸ ਦੀ ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾਵਾਂਗੇ। ਤੀਹ ਸੈਕਟਰ ਦੀ ਰਾਮਲੀਲਾ ਜਿਹੜੀ ਕੱਲ ਰਾਤ ਤੋਂ ਚਰਚਾ ਦੇ ਵਿੱਚ ਹੈ, ਕਿਉਂਕਿ ਇੱਥੇ ਜਿਸ ਢੰਗ ਦੇ ਨਾਲ ਰਾਵਣ ਦਾ ਪੁਤਲਾ ਬਹੁਤ ਵੱਡਾ ਤਿਆਰ ਕੀਤਾ ਹੋਇਆ ਸੀ।
जय श्री राम। जयकारा भी लगाते रहे साथ साथ।
ਤੁਸੀਂ ਕੁੰਭਕਰਨ ਔਰ ਮੇਘਨਾਥ ਦੇ ਪੁਤਲੇ ਵੇਖ ਰਹੇ ਹੋ, ਕਾਫੀ ਵੱਡੇ ਦੋਨੋਂ ਪੁਤਲੇ ਇਹਨਾਂ ਨੇ ਤਾਇਨਾਤ ਕੀਤੇ ਸੀ, ਇੱਥੇ ਤਿਆਰ ਕਰਕੇ ਖੜੇ ਕੀਤੇ ਸੀ।
बोल मर्यादा पुरुषोत्तम लक्ष्मण जति की, सीता माता की, वीर बजरंग हनुमान की।
ਲੇਕਿਨ ਰਾਤੀ ਅਚਾਨਕ ਕਿਸੇ ਨੇ ਸ਼ਰਾਰਤ ਕੀਤੀ ਔਰ ਰਾਵਣ ਦਾ ਪੁਤਲੇ ਦਾ ਦਹਨ ਕਰ ਦਿੱਤਾ। ਉਹ ਪਿੱਛੇ ਤੁਸੀਂ ਲੱਕੜੀਆਂ ਵੀ ਜਿਹੜੀਆਂ ਵੇਖ ਰਹੇ ਹੋ, ਉਹ ਪਿੱਛੇ ਜਿਹੜੀਆਂ ਲੱਕੜੀਆਂ ਨੇ, ਮੈਂ ਕੈਮਰਾਮੈਨ ਕਹਿਣਾ ਚਾਹੂੰਗਾ ਕਿ ਇੱਕ ਵਾਰ ਦਿਖਾਇਓ, ਉਹ ਪਿੱਛੇ ਜਿਹੜੀਆਂ ਲੱਕੜੀਆਂ ਨੇ ਰਾਵਣ ਦੇ ਪੁਤਲੇ ਦੀ ਲੱਕੜੀਆਂ ਨੇ ਤੇ ਉਹੀ ਰਾਵਣ ਦਾ ਪੁਤਲਾ ਅੱਜ ਇੱਥੇ ਦਹਨ ਹੋਣਾ ਸੀ, ਲੇਕਿਨ ਕਿਸੇ ਸ਼ਰਾਰਤੀ ਅਨਸਰ ਨੇ ਸ਼ਰਾਰਤ ਕੀਤੀ ਔਰ ਰਾਤੀ ਉਸ ਰਾਵਣ ਦੇ ਪੁਤਲੇ ਨੂੰ ਉਸਨੇ ਅੱਗ ਲਾਤੀ, ਜਿਸ ਤੋਂ ਬਾਅਦ ਇਹਨਾਂ ਨੇ ਛੋਟਾ ਰਾਵਣ ਦਾ ਪੁਤਲਾ ਜਿਹੜਾ ਉਹ ਇੱਥੇ ਤਿਆਰ ਕੀਤਾ ਹੈ, ਜਿਸ ਦਾ ਹੁਣ ਇੱਥੇ ਦਹਨ ਕੀਤਾ ਜਾਊਗਾ।
मनोज ठाकुर जी का भी बहुत बहुत स्वागत है। जो भी
ਦਹਨ ਮੰਚ 'ਤੇ ਪਹੁੰਚੇ ਹੋ, ਕਿਆ
मैं सबसे पहले शहरवासियों को दुशहरे की बहुत बहुत बधाई व शुभकामनाएं देना चाहता हूं और यही सबको कहना चाहता हूं कि आज का दिन हमें इस बात का ज्ञान लेने के लिए मजबूर करता है। हम सबको ये बात सोचनी चाहिए कि ज़िंदगी में हमेशा जीत सच्चाई की होती है। अगर हम सब लोग इस चीज़ को समझें तो मुझे लगता नहीं कि किसी को जीवन में कोई तकलीफ रहेगी। और एक चीज़ सबसे ज़्यादा जो हमें आज के दिन सीखनी चाहिए वो ये है कि घमंड किसी को किसी बात का नहीं होना चाहिए, चाहे कोई जितना मर्जी बड़ा ज्ञानी हो, लेकिन किसी को घमंड हो तो उसका अंजाम यही होगा कि उसको दुनिया के सामने फूका जाएगा, जैसे हम हर साल को Ravan फूकते हैं। और मैं यही सबसे गुजारिश करता हूँ कि जो रामायण में और राम जी से हमें सीखने को मिलता है, उन चीज़ों को अपने जीवन में हमें उतार के अपना जीवन और औरों का जीवन को भी अच्छा बनाना चाहिए।
ਰਾਮਲੀਲਾ ਦੇ ਹੋਰ ਕਿਰਦਾਰ ਵੀ ਸਾਡੇ ਨਾਲ ਨੇ, ਗੱਲਬਾਤ ਕਰਨੇ ਆ। ਰਾਜਾ ਰਾਮਚੰਦਰ ਜੀ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਕੀ ਕਹਿਣਾ ਚਾਹੋਗੇ ਜੀ, ਅ, ਕਦੋਂ ਤੋਂ ਤੁਸੀਂ ਰੋਲ ਕਰ ਰਹੇ ਹੋ ਇਸ ਰਾਮਲੀਲਾ ਦੇ ਵਿੱਚ ਔਰ ਜਿਹੜਾ ਕਿਰਦਾਰ ਤੁਸੀਂ ਨਿਭਾ ਰਹੇ ਹੋ ਉਸ ਨੂੰ ਲੈ ਕੇ ਕੀ ਕਹਿਣਾ?
यादविंदर मेहता जी प्रमोद जी का स्वागत करेंगे और धन्यवाद करेंगे कि आपने कीमती से विजय जी आप भी आ जाए प्लीज।
ਸਰ, ਮੈਂ ਪੰਦਰਾਂ ਸਾਲ ਤੋਂ ਰਾਮ ਦਾ ਰੋਲ ਕਰ ਰਿਹਾ ਤੇ ਮੈਂ ਅਠਾਰਾਂ ਸਾਲ ਮੈਨੂੰ ਰਾਮਲੀਲਾ 'ਚ ਹੋ ਗਏ ਰੋਲ ਕਰਦੇ ਨੂੰ, ਤੇ ਰਾਮਚੰਦਰ ਦੇ ਰੋਲ ਕਰਕੇ ਮੈਂ ਮਤਲਬ ਕਿ ਉਹਨਾਂ ਦੇ ਰੂਪ 'ਚ ਪੂਰਾ ਢਲ ਜਾਂਦਾ ਜਦ ਤੱਕ ਉਹਨਾਂ ਰੂਪ ਚੱਲਦਾ। ਮੇਰੇ 'ਚ ਪਹਿਲੇ ਬਹੁਤ ਗੁੱਸਾ ਹੁੰਦਾ ਸੀਗਾ, ਜਦ ਤੋਂ ਮੈਂ ਰੋਲ ਕਰਨ ਲੱਗਿਆ ਮੇਰਾ ਗੁੱਸਾ ਇੰਨਾ ਠੰਡਾ ਹੋ ਗਿਆ। ਕੋਈ ਮੈਨੂੰ ਕੁਝ ਬੋਲਦਾ ਹੈ ਜਾਂ ਕੁਝ ਕਹਿੰਦਾ ਵੀ ਹੈ ਤਾਂ ਮੈਂ ਬਿਲਕੁਲ ਸ਼ਾਂਤ ਰਹਿੰਦਾ ਭਾਜੀ, ਮੈਂ ਬੋਲ ਹੀ ਨਹੀਂ ਪਾਉਂਦਾ ਉਹਨੂੰ ਕੁਝ।
जोरदार तालियां हो जाए एक बार।
ਰਾਮਲੀਲਾ ਦੌਰਾਨ ਹੁੰਦਾ ਜਾਂ ਵੈਸੇ ਵੀ ਜ਼ਿੰਦਗੀ ਦੇ ਵਿੱਚ ਬਦਲਾਅ ਆਇਆ?
काउंसलर डिप्टी मेयर जी से भी अनुरोध करूंगा आगे आ जाएं।
ਜ- ਜਦ ਤੋਂ ਮੈਂ ਰਾਮ ਜੀ ਦਾ ਰੋਲ ਸ਼ੁਰੂ ਕੀਤਾ ਹੈ ਕਰਨਾ, ਉਸ ਤੋਂ ਬਾਅਦ ਮੇਰੇ ਅੰਦਰ ਬਹੁਤ ਮਤਲਬ ਕਿ ਆ ਗਿਆ
तन्ना मेहता जी,
ਬਦਲਾਅ ਆਇਆ, ਜ਼ਿੰਦਗੀ ਦੇ ਵਿੱਚ ਬਦਲਾਅ।
ਬਹੁਤ ਜ਼ਿੰਦਗੀ ਬਦਲਾਅ।
ਕਿਸ ਤਰ੍ਹਾਂ ਵੇਖਦੇ ਹੋ ਸਨਾਤਨ ਨਾਲ ਲੋਕਾਂ ਨੂੰ ਜੋੜਨ ਦੀ ਤੁਸੀਂ ਕੋਸ਼ਿਸ਼ ਕਰਦੇ ਹੋ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਦੱਸਦੇ ਹੋ ਕਿ ਕੀ ਸਾਡਾ ਇਤਿਹਾਸ ਹੈ?
विजय जी को विजय जी को
ਹਾਂਜੀ, ਅਸੀਂ ਤਾਂ ਦੇਖੋ ਜੀ, ਅਸੀਂ ਤਾਂ ਅਠਾਰਾਂ ਸਾਲ ਹੋ ਗਏ ਸਾਨੂੰ ਕਰਦੇ ਨੂੰ।
जो कि आप संघ के बाल्यकाल से जुड़े हैं।
ਅਸੀਂ ਤੇ ਨਵੇਂ ਜਵਾਨਾਂ ਨੂੰ ਨਵੇਂ ਨਵੇਂ ਜਵਾਨਾਂ ਨੂੰ ਨਾ ਅੱਗੇ ਆਉਣ ਦੀ ਕੋਸ਼ਿਸ਼ ਕਰਦੇ ਕਿ ਉਹ ਅੱਗੇ ਆਵੇ ਤੇ ਸਨਾਤਨ ਧਰਮ ਨੂੰ ਅਪਣਾਏ, ਰੋਲ ਕਰੇ।
विजय जी बुडैल के निजी स्कूल के मालिक हैं और चार जिलों के सामाजिक सामाजिक समरसता प्रमुख हैं।
ਪਰ ਸਰ, ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ ਨਾ, ਉਹ ਅੱਗੇ ਆਉਣਾ ਨਹੀਂ ਚਾਹੁੰਦੀ।
बहुत बहुत धन्यवाद।
ਉਹਨਾਂ ਨੂੰ ਅਸੀਂ ਫੋਰਸ ਕਰਦੇ ਕਿ ਤੁਸੀਂ ਆਓ, ਤੁਸੀਂ ਰੋਲ ਕਰੋ, ਤੁਸੀਂ ਰਾਮਲੀਲਾ ਦੇ ਵਿੱਚ ਪਾਰਟਿਸਿਪੇਟ ਕਰੋ, ਭਗਵਾਨ ਚੰਦਰ ਰਾਮ ਜੀ ਦੀ ਹਿਸਟਰੀ ਬਾਰੇ ਸੋਚੋ, ਉਹਨਾਂ ਦੇ ਸੁਣੋ।
डिप्टी मेयर जी ने अपने सेक्टर की शान बढ़ाई है।
ਪਰ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਦੇ ਹਾਂ ਭਾਜੀ, ਸਾਨੂੰ ਵੀਹ ਸਾਲ ਹੋ ਗਏ ਰਾਮਲੀਲਾ ਨਾਲ ਜੁੜੇ ਨੂੰ ਤੇ ਸਾਡੇ ਰਾਮਲੀਲਾ ਦੇ ਸਾਰੇ ਬੱਚੇ ਹੀ ਹੈ, ਕੋਈ ਵੱਡਾ ਨਹੀਂ ਹੈ, ਬਸ ਤੁਹਾਨੂੰ ਇੰਨੀ ਛੋਟੇ ਬੱਚੇ ਮਿਲੇਂਗੇ ਸਾਰੇ ਪੱਚੀ ਚੌਵੀ ਸਾਲ ਦੇ।
पहली बार सेक्टर तीस और बीस से कोई ऐसा हुआ है जिसने इतनी आगे बढ़ोतरी कर कर आप डिप्टी मेयर तक पहुंचे हैं।
ਤੁਸੀਂ ਕੀ ਕਹਿਣਾ ਚਾਹੋਗੇ?
जितना कार्य आप देख रहे हैं साइड में ग्रीन बेल्ट का हुआ है, इतनी सुंदर ग्रीन बेल्ट आपको देखकर हर्ष होना चाहिए, खुशी होनी चाहिए कि इन्होंने इतना बढ़िया कार्य कर कर दिखाया मेहता जी ने।
ਮੈਂ ਪਹਿਲਾ ਸਾਲ ਹੈਗਾ ਮੇਰਾ ਲਕਸ਼ਮਣ ਜੀ ਦੇ ਰੋਲ 'ਚ ਤੇ ਕਾਫੀ ਬ- ਬਦਲਾਵ ਵੀ ਆਏ ਸਾਡੇ 'ਚ, ਜਿਵੇਂ ਅਸੀਂ ਕਾਫੀ ਕੁਝ ਸਿੱਖਣ ਨੂੰ ਮਿਲਦਾ ਜੇ, ਜਿਵੇਂ ਸੇਵਕ ਹੁੰਦੇ ਆ ਉਹ ਰਾਮ ਜੀ ਦੇ ਫਸਟ ਸਾਲ ਤੋਂ, ਤੇ ਅਸੀਂ ਵੀ ਰਾਮ ਜੀ ਦੇ ਸੇਵਕ ਜੇ ਅਸੀਂ ਲਾਈਫ ਸਟਾਈਲ ਨੂੰ ਉਵੇਂ ਹੀ ਦੇਖੀਏ ਕਿ ਆਪਣੇ ਵੱਡੇ ਭਰਾ ਨੂੰ ਅਸੀਂ ਉਨੀ ਰਿਸਪੈਕਟ ਦਈਏ, ਉੱਦਾਂ ਹੀ ਕੰਮ ਕਰੀਏ ਰਾਮ ਜੀ ਵਾਂਗੂ, ਤਾਂ ਮਤਲਬ ਬਹੁਤ ਕੁਝ ਚੇਂਜ ਹੋ ਸਕਦਾ ਦੁਨੀਆ 'ਚ ਮੇਰੇ ਹਿਸਾਬ ਨਾਲ ਤਾਂ।
और तन्ना मेहता जी ने बहुत ही दलेरी से नारी जो शक्ति है वो भी हर जगह दिखाई है। बहुत बहुत धन्यवाद। और अब मैं प्रमोद जी से बोलूंगा दो शब्द जरूर कहेंगे राम जी के लिए।
ਤੇ ਸਾਨੂੰ ਕਰਨੀ ਚਾਹੀਦੀ ਹੈ, ਐਫਰਟਸ ਕਰਨੇ ਚਾਹੀਦੇ ਹੈ ਤਾਂ ਕਿ ਸਾਰੇ ਸਨਾਤਨ ਧਰਮ ਨੂੰ ਸਮਝ ਸਕਣ।
बोल सियावर रामचंद्र महाराज की,
ਮਤਲਬ ਇਹ ਬਹੁਤ ਪਿਆਰਾ ਇੱਕ ਕਨਸੈਪਟ ਹੈ ਜਿਹੜਾ ਬਹੁਤ ਹੀ ਵਧੀਆ ਹੈਗਾ, ਮਤਲਬ ਕਿ ਇਹਨੂੰ ਐਕਸਪਲੇਨ ਸਾਲਾਂ ਬਾਅਦ ਆਉਂਦਾ
ਜਿਹੜਾ ਸਾਲ ਬਾਅਦ ਆਉਂਦਾ ਹੈ।
लक्ष्मण सती जती की, वीर हनुमान की,
ਮਤਲਬ, ਲੇਕਿਨ ਹਰ ਦਿਨ ਸਾਡੀ ਲਾਈਫ ਦਾ ਉਹ ਉਹ ਸਿਖਾਉਂਦਾ ਮੈਨੂੰ ਕਿ ਉਹ ਹਰ ਕੁਝ ਹੁੰਦਾ ਹੁੰਦਾ ਤਾਂ ਰੱਬ ਦੀ ਮਰਜ਼ੀ ਨਾਲ ਹੀ ਹੈ।
सीता माता की।
ਦੇਖੋ ਹਨੂਮਾਨ ਜੀ, ਵੀਰ ਹਨੂਮਾਨ ਜੀ, ਕਿੰਨੇ ਸਾਲ ਤੋਂ ਰੋਲ ਕਰ ਰਹੇ ਹੋ?
मंच पर विराजमान इस कार्यक्रम के अध्यक्ष महोदय और इस Dussehra कमेटी के
ਮੈਨੂੰ ਹਨੂੰਮਾਨ ਦਾ ਰੋਲ ਕਰਦੇ ਹੋਏ ਤਾਂ ਛੇ ਸਾਲ ਹੋ ਗਏ ਆ ਵੈਸੇ। ਇਸ ਤੋਂ ਇਲਾਵਾ ਮੈਂ ਕਾਫੀ ਹੋਰ ਰੋਲ ਕਰਦਾ।
ਜਿਵੇਂ ਭਰਤ ਦਾ ਰੋਲ ਕਰਦਾ ਹੈ, ਸ਼ਰਵਣ ਦਾ ਰੋਲ ਕਰਦਾ, ਨੰਦੀ, ਕਾਫੀ ਰੋਲ ਕਰਦਾ ਮੈਂ ਰਾਮਲੀਲਾ 'ਚ। ਹਾਂਜੀ।
ਹਨੂਮਾਨ ਜੀ ਦੇ ਰੋਲ ਦੇ ਵਿੱਚ ਆ ਕੇ ਕੀ ਮਹਿਸੂਸ ਕਰਦੇ ਹੋ?
ਬਹੁਤ ਅੱਛਾ ਲੱਗਦਾ ਹੈ, ਮਤਲਬ ਕਿ ਐਵੇਂ ਲੱਗਦਾ ਜਿਵੇਂ ਅੰਦਰੋਂ ਹੀ ਅੰਦਰੂਨੀ ਸ਼ਕਤੀ ਆ ਸਾਡੇ ਜਾਂਦੀ ਹੈ। ਜਦ ਵੀ ਮੈਂ ਰੋਲ ਕਰਦਾ, ਮੇਰੀ ਮੂਵਮੈਂਟ ਹਨੂਮਾਨ ਜੀ ਵਾਂਗੂ ਹੋ ਜਾਂਦੀ ਹੈ same।
ਕੱਲ੍ਹ ਇੱਕ ਸ਼ਰਾਰਤ ਵੀ ਹੋਈ ਹੈ ਇਸ ਰਾਮਲੀਲਾ ਗਰਾਊਂਡ, ਇਸ ਕਮੇਟੀ ਦੇ ਨਾਲ, ਕਿ ਰਾਵਣ ਦਾ ਪੁਤਲਾ ਜਿਹੜਾ ਉਹ ਕਿਸੇ ਨੇ ਸਾੜ ਦਿੱਤਾ ਸ਼ਰਾਰਤੀ ਅਨਸਰਾਂ ਨੇ। ਕੀ ਘਟਨਾ ਸੀ ਉਹ?
ਇਹ ਤਾਂ ਹੁਣ ਜਿਹਨੇ ਸਾੜਿਆ ਉਹਨੂੰ ਵੀ ਪਤਾ ਕਿਹਨੇ ਸਾੜਿਆ। ਰੱਬ ਸਭ ਦੇਖ ਰਿਹਾ, ਜਿਹਨੇ ਗਲਤ ਕਰਿਆ ਉਹ ਭੁਗਤੇਗਾ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਇਹਨਾਂ ਨੇ ਸਟੀਕ ਮੈਸੇਜ ਦਿੱਤਾ ਔਰ ਲਗਾਤਾਰ ਇੱਥੇ ਇਸ ਗਰਾਊਂਡ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਰਾਮਲੀਲਾ ਇਸੇ ਢੰਗ ਦੇ ਨਾਲ ਕੀਤੀ ਜਾਂਦੀ ਹੈ ਔਰ ਸਿੱਧੇ ਤੌਰ ਤੇ ਜਿਹੜਾ ਰਾਵਣ, ਕੁੰਭਕਰਨ ਔਰ ਮੇਘਨਾਥ ਹੈ, ਉਹਨਾਂ ਦਾ ਇੱਥੇ ਦਹਨ ਕੀਤਾ ਜਾਂਦਾ ਹੈ। ਤੁਹਾਨੂੰ ਲਗਾਤਾਰ ਅਸੀਂ ਤਸਵੀਰਾਂ ਜਿਹੜੀਆਂ ਵਿਖਾ ਰਹੇ ਹਾਂ, ਕਿਉਂਕਿ ਕਿਰਦਾਰ ਇੱਥੇ ਮੌਜੂਦ ਹੈ, ਕਲਾਕਾਰ ਇੱਥੇ ਮੌਜੂਦ ਹੈ, ਚੀਫ ਗੈਸਟ ਜਿਹੜੇ ਨੇ ਉਹ ਵੀ ਇੱਥੇ ਆਏ ਹੋਏ ਨੇ ਔਰ ਜਿਸ ਢੰਗ ਦੇ ਨਾਲ ਹੁਣ ਦਹਨ ਹੋਏਗਾ, ਉਸ ਦੀ ਵੀ ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾਵਾਂਗੇ। ਹਾਲਾਂਕਿ ਦੇਸ਼ ਭਰ ਦੇ ਵਿੱਚ ਦੁਸ਼ਹਿਰੇ ਦੇ ਇਸ ਪਰਵ ਦੀ ਧੂਮ ਵੇਖਣ ਨੂੰ ਮਿਲ ਰਹੀ ਹੈ, ਲੇਕਿਨ Chandigarh ਦਾ ਇਸ ਸੈਕਟਰ ਦਾ ਜਿਹੜਾ ਦੁਸ਼ਹਿਰਾ ਉਹ ਅੱਜ ਕੱਲ ਕਾਫੀ ਚਰਚਾਵਾਂ ਦੇ ਵਿੱਚ ਹੈ।
ਰਾਮ ਜੀ ਕੋ
ਸੈਕਟਰ ਦੇ ਦੁਸ਼ਹਿਰੇ ਦੀ ਤੁਹਾਨੂੰ ਹਰ ਇੱਕ ਤਸਵੀਰ ਵਿਖਾ ਰਹੇ ਹਾਂ ਕਿ ਕਿਸ ਢੰਗ ਦੀ ਤਸਵੀਰਾਂ ਇੱਥੇ ਸਾਹਮਣੇ ਆ ਰਹੀਆਂ ਨੇ, ਕਿਉਂਕਿ ਜਿਸ ਢੰਗ ਦੇ ਨਾਲ ਇੱਥੇ ਘਟਨਾ ਹੋਈ, ਉਸ ਤੋਂ ਬਾਅਦ ਹਾਲਾਂਕਿ ਜ਼ਰੂਰ ਇਨੀਸ਼ੀਏਟਿਵ ਲਿੱਤਾ ਗਿਆ ਕਿ ਦੁਸ਼ਹਿਰਾ ਜ਼ਰੂਰ ਮਨਾਇਆ ਜਾਏਗਾ। ਡਿਪਟੀ ਮੇਅਰ ਜਿਹੜੇ ਨੇ ਉਹ ਖੁਦ ਇੱਥੇ ਪਹੁੰਚੇ, ਤਰੁਣਾ ਮਹਿਤਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਰੁਣਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਪਿਛਲੇ ਕਈ ਸਾਲਾਂ ਤੋਂ ਇੱਥੇ ਰਾਮਲੀਲਾ ਹੋ ਰਹੀ ਹੈ, ਲੇਕਿਨ ਇਸ ਵਾਰ ਘਟਨਾ ਹੋਈ ਜਿਸ ਤੋਂ ਬਾਅਦ ਚਰਚਾਵਾਂ ਦਾ ਵਿਸ਼ਾ ਬਣ ਗਿਆ ਕਿ ਕਿਹੜੇ ਸ਼ਰਾਰਤੀ ਅਨਸਰ ਸੀ ਜਿਹੜਾ ਰਾਵਣ ਦਾ ਪੁਤਲਾ ਸਾੜ ਕੇ ਇੱਥੋਂ ਭਜਾ- ਭੱਜ ਗਏ?
ਦੇਖੋ ਜੀ, ਇਸ ਤੇ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਕਹੂੰਗੇ ਕਿ ਜੋ ਵੀ ਸ਼ਰਾਰਤੀ ਤੱਤਵ ਹੈ, ਆਪਾਂ Chandigarh ਪ੍ਰਸ਼ਾਸਨ, Chandigarh ਜਿਹੜੀ ਪੁਲਿਸ ਹੈ, ਉਹਨਾਂ ਤੋਂ ਇਹ ਰਿਕੁਐਸਟ ਕੀਤੀ ਹੈ, ਉਹਨਾਂ ਨੂੰ ਇਹ ਕਿਹਾ ਹੈ ਕਿ ਤੁਸੀਂ ਜੋ ਵੀ ਸ਼ਰਾਰਤੀ ਤੱਤਵ ਹੈ ਜਿਨ੍ਹਾਂ ਨੇ ਇਹ ਸਿਰਫ ਅਸੀਂ ਇਹ ਨਾ ਕਹੀਏ ਕੋਈ ਨੁਕਸਾਨ ਹੋਇਆ, ਇਹ ਸਾਡੇ ਸਿੱਧਾ ਹੀ ਸਿੱਧਾ ਧਰਮ ਤੇ ਸੰਸਕ੍ਰਿਤੀ ਨਾਲ ਛੇੜਛਾੜ ਹੈ। ਤੇ ਅਸੀਂ ਇਹੀ Chandigarh ਪ੍ਰਸ਼ਾਸਨ ਨੂੰ ਰਿਕੁਐਸਟ ਕਰਦੇ ਹਾਂ ਕਿ ਜੋ ਵੀ ਇਹਦੇ ਵਿੱਚ ਬੈਡ ਐਲੀਮੈਂਟਸ ਹੈ, ਜਿਨ੍ਹਾਂ ਨੇ ਵੀ ਇਹ ਚੀਜ਼ ਕੀਤੀ ਹੈ, ਉਹਨਾਂ ਨੂੰ ਫੜ ਕੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜਿਹੜਾ ਉਹਨਾਂ ਦਾ ਸਾਥ ਦੇਣਾ, ਅਸੀਂ ਇਹ ਵੀ ਕਹੂੰਗੇ ਜਿਹੜੇ ਉਹਨਾਂ ਨੂੰ ਸ਼ੈਲਟਰ ਕਰਨਗੇ, ਜਿਹੜੇ ਉਹਨਾਂ ਨੂੰ ਸਾਥ ਦੇਣ ਆਏਗੇ, ਉਹਨਾਂ ਦੇ ਨਾਮ ਵੀ ਉਜਾਗਰ ਹੋਣੇ ਚਾਹੀਦੇ ਹੈ ਤਾਂ ਕਿ ਅਗਲੀ ਵਾਰ ਦੁਬਾਰਾ ਤੋਂ ਇਦਾਂ ਦੀ ਹਰਕਤ ਕਰਨ ਤੋਂ ਪਹਿਲਾਂ ਉਹ ਸੌ ਵਾਰ ਸੋਚਣ।
आगे तक बढ़ा है।
ਅਸੀਂ ਬਸ ਇਹੀ ਰਿਕੁਐਸਟ ਕਰਦੇ ਹਾਂ Chandigarh ਪੁਲਿਸ ਨੂੰ ਕਿ ਦੁਬਾਰਾ ਜਿੱਦਾਂ ਇੱਥੇ ਹਰ ਇਹ ਚੀਜ਼ ਹੋਈ ਵਾਪਰੀ ਹੈ, ਇਹ ਕਿਸੇ ਹੋਰ ਜਗ੍ਹਾ ਨਾ ਵਾਪਰੇ। ਤੇ ਅਸੀਂ ਦਾਦ ਦਿੰਦੇ ਹਾਂ, ਅਸੀਂ ਹਿੰਮਤ ਦੀ ਪੂਰੀ ਜਿਹੜੀ ਰਾਮਲੀਲਾ ਕਮੇਟੀ ਹੈ, Dussehra ਕਮੇਟੀ ਹੈ, ਜਿਨ੍ਹਾਂ ਨੇ ਜਿ- ਇੰਨਾ ਸਭ ਹੋਣ ਤੋਂ ਬਾਵਜੂਦ ਜਿਨ੍ਹਾਂ ਦੀ ਹਿੰਮਤ ਵਿੱਚ ਕੋਈ ਕਮੀ ਨਹੀਂ ਆਈ, ਜਜ਼ਬੇ 'ਚ ਕੋਈ ਕਮੀ ਨਹੀਂ ਆਈ, ਤੇ ਅੱਜ ਤੁਸੀਂ ਦੇਖ ਰਹੇ ਹੋ Dussehra ਕਿਹਦੀ ਕਿੰਨੇ ਆਸਥਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ।
ਬਿਲਕੁਲ, ਕਿਤੇ ਨਾ ਕਿਤੇ ਇਹਨਾਂ ਦੀ ਵੀ ਅ, ਕਹਿ ਸਕਦੇ ਹਾਂ will power ਕਾਫੀ ਮਜ਼ਬੂਤ ਸੀ, ਜਿਸ ਕਰਕੇ ਮੁੜ ਤੋਂ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ Dussehra ਮਨਾਵਾਂਗੇ।
ਬਿਲਕੁਲ ਬਿਲਕੁਲ, ਅਸੀਂ ਇਹੀ ਕਹਿ ਰਹੇ ਹਾਂ ਕਿ ਇਹਨਾਂ ਦੀ ਹਿੰਮਤ ਤੇ ਜਜ਼ਬੇ ਦੀ ਦਾਦ ਦੇਣੀ ਪਏਗੀ।
ਰਿਸ਼ੀ ਜੀ।
ਇਹ ਕਾਫੀ ਸਾਲਾਂ ਤੋਂ ਇੱਥੇ ਰਾਮਲੀਲਾ ਤੇ Dussehra ਦਾ ਜਿਹੜਾ ਹੈ ਪ੍ਰਬੰਧ, ਜਿਹੜਾ ਆਯੋਜਨ ਕਰਦੇ ਆ ਰਹੇ ਹੈ, ਤੇ ਅਸੀਂ ਇਹਨਾਂ ਨੂੰ ਇਹੀ ਕਿਹਾ ਕਿ ਸਾਡੇ ਵੱਲੋਂ ਜਿੱਥੇ ਵੀ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਏਗੀ, ਅਸੀਂ ਇਹਨਾਂ ਨਾਲ ਡਟ ਕੇ ਖੜੇ ਹਾਂ, ਕਿਉਂਕਿ ਇਹ ਧਰਮ ਤੇ ਸੰਸਕ੍ਰਿਤੀ ਨਾਲ ਜੁੜੀ ਹੋਈ ਗੱਲ ਹੈ। ਤੇ ਅਸੀਂ ਇਹੀ ਕਹੂੰਗੇ ਬਾਰ-ਬਾਰ ਕਿ ਜੋ ਵੀ ਇਹਦੇ ਵਿੱਚ ਜਿਹਦੇ ਵੀ ਹੈ, ਉਹਨੂੰ ਜਲਦ ਤੋਂ ਜਲਦ ਫੜਿਆ ਜਾਏ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਉਹਦੇ ਨਾਲ।
ਤੁਸੀਂ ਕੀ ਕਹਿਣਾ?
रिषि जी के लिए।
ਬਸ ਅਸੀਂ ਤਾਂ ਇਹੀ ਕਵਾਂਗੇ ਕਿ ਇਹ ਇਹ ਚੀਜ਼ ਜਿਹੜੀ ਹੈਗੀ ਹੈ, ਇਹ ਬਰਦਾਸ਼ਤ ਬਾਹਰ ਹੋ ਗਈ ਸੀਗੀ।
अब ਰਾਜੂ ਜੀ।
ਅਸੀਂ ਰਾਤ ਅਸੀਂ ਤਿੰਨ ਵਜੇ ਅਸੀਂ ਰਾਤ ਅਸੀਂ ਘਰ ਗਏ ਹਾਂ।
ਫਿਰ ਉਸਕੇ
ਅਸੀਂ ਨਾ ਇਸ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ, ਰਾਤ ਭਰ ਕੋਸ਼ਿਸ਼ ਕੀਤੀ, ਸਵੇਰੇ ਵੀ ਕੋਸ਼ਿਸ਼ ਕੀਤੀ ਕਿ ਅਸੀਂ ਰਾ- ਅਸੀਂ ਰਾਤੋਂ ਰਾਤ ਦੁਬਾਰਾ ਖੜਾ ਕਰੀਏ।
ਰਤਨ ਲਾਲ ਠਾਕੁਰ ਜੀ।
ਅਸੀਂ ਹਰ ਜਗ੍ਹਾ ਕੋਸ਼ਿਸ਼ ਕੀਤੀ, ਜਿਹੜੇ ਇੱਥੇ ਜਿਹਨੇ ਪੁਤਲੇ ਬਣਾਉਣ ਵਾਲੇ ਵੀ ਸੀਗੇ, ਅਲੱਗ-ਅਲੱਗ ਤਰ੍ਹਾਂ ਦੀ ਟੀਮਾਂ ਬਾਹਰੋਂ ਆਉਂਦੀਆਂ, ਮੇਰਠ ਤੋਂ, ਆਗਰਾ ਤੋਂ, ਸਹਾਰਨਪੁਰ ਤੋਂ, ਪਰ ਅਸੀਂ ਕੋਸ਼ਿਸ਼ ਕੀਤੀ, ਜਦੋਂ ਨਹੀਂ ਕਾਮਯਾਬ ਹੋਏ ਤੇ ਅਸੀਂ ਫਿਰ ਦਸ ਸੈਕਟਰ ਆਰਟ ਕਾਲਜ ਹੈਗੇ ਆ, ਉਹਨਾਂ ਦੇ ਜਿਹੜੇ ਬੱਚੇ ਹੈ, ਜਿਹੜੇ ਉਹ ਇਸ ਚੀਜ਼ਾਂ ਦਾ ਹੀ ਉਹਨਾਂ ਦੀ ਇੱਕ ਸਟੱਡੀ ਹੈਗੀ ਆ, ਉਹਨਾਂ ਨੂੰ ਅਸੀਂ ਅਪਰੋਚ ਕੀਤਾ, ਉਹ ਆਏ ਇੱਥੇ। ਬਟ ਸਿਰਫ ਸਾਡੇ ਕੋਲ ਸਮੇਂ ਦੀ ਘਾਟ ਸੀ, ਕਿਉਂਕਿ ਇਹ ਥੋੜਾ ਟਾਈਮ ਕੰਜ਼ਿਊਮਿੰਗ ਸੀਗਾ।
ਲਕਸ਼ੇ ਕੇ ਮਾਤਾ ਪਿਤਾ ਲਕਸ਼ੇ ਕੇ ਬਿਹਾਫ
ਬਟ ਅਸੀਂ ਰਾਤ ਨੂੰ ਤੁਸੀਂ ਨੋਟ ਕਰ ਸਕਦੇ ਹੋ, ਉਹ ਦੇਖੋ, ਉਹ ਅ, ਜਿਸ ਤਰ੍ਹਾਂ ਉਹਨਾਂ ਦਾ ਸਿਰ ਹੈ, ਅਸੀਂ ਅਰੇਂਜ ਕੀਤਾ, ਬਾਹਾਂ ਅਰੇਂਜ ਕੀਤੀਆਂ, ਪੈਰ ਅਰੇਂਜ ਕੀਤੇ, ਸਭ ਕੁਝ ਕਰ ਲਿਆ ਸੀ, ਪਰ ਸਾਨੂੰ ਇੱਕ ਚੀਜ਼ ਪਿੱਛੇ ਥੋੜੀ ਜਿਹੀ ਰਹਿੰਦੀ ਸੀਗੀ ਔਰ ਨਹੀਂ ਕਰਕੇ ਅਸੀਂ ਨਹੀਂ ਕਰ ਪਾਏ।
ਦੀਪਕ ਜੀ ਔਰ ਰੇਨੂ ਜੀ।
ਕੋਸ਼ਿਸ਼ਾਂ ਬਹੁਤ ਕੀਤੀਆਂ ਸੀਗੀਆਂ, ਪਰ ਅਸੀਂ ਹਿੰਮਤ ਸਾਡੇ ਬੱਚਿਆਂ ਨੇ ਨਹੀਂ ਹਾਰੀ। ਤੁਸੀਂ ਇਹ ਦੇਖੋ, ਇੰਨਾ ਵਿਸ਼ਾਲ, ਇੰਨਾ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਅੰਦਰ ਹਿੰਮਤ ਸੀ, ਉਹਨਾਂ ਦੇ ਅੰਦਰ ਉਤਸ਼ਾਹ ਸੀ, ਜਿਹਦੇ ਕਰਕੇ ਹੁਣ ਕੰਮ
ਸ਼ਰਾਰਤ ਤੇ ਨਹੀਂ ਲੱਗਦੀ ਹੈ, ਸ਼ਰਾਰਤ ਤੇ ਨਹੀਂ ਹੋਈ?
ਕ੍ਰਿਸ਼ਨ ਧੂਲ ਜੀ, ਅਗਰ ਮੇਰੀ ਆਵਾਜ਼ ਸੁਣ ਰਹੇ ਹੋ।
ਸੋਚੀ ਸਮਝੀ ਸਾਜ਼ਿਸ਼ ਹੋ ਸਕਦੀ?
ਹਾਂ, ਇਹ ਸਾਜ਼ਿਸ਼ ਉਹਦਾ ਕਾਰਨ ਹੈ।
ਧੂਲ ਜੀ।
ਸਾਜ਼ਿਸ਼ ਕਿਵੇਂ ਹੈ? ਕਿਉਂਕਿ ਪਿਛਲੇ ਸਾਲ ਉਹਨੇ ਸ਼ਰਾਰਤੀ ਆਨਸਰਸ ਨੇ ਪਹਿਲਾਂ ਇਹਨਾਂ ਦੇ ਬੈਨਰ ਜਲਾਏ ਸੀ।
कई लोग पीछे से एंट्री कर रहे हैं, उनका भी ध्यान रखें। ਧੂਲ ਜੀ।
ਉਸ ਤੋਂ ਪਿਛਲੇ ਸਾਲ ਇਹ ਇਹਨਾਂ ਦੇ ਤੇ ਪ੍ਰਧਾਨ ਹੈਗੇ ਆ, ਉਹਨਾਂ ਦੇ ਉਹਨਾਂ ਦੇ ਸਾਥੀ ਦੇ ਇੱਕ ਦੇ ਬਾਰਾਂ ਟਾਂਕੇ ਲੱਗੇ ਸੀ, ਇੱਕ ਦੇ ਸਤਾਰਾਂ ਟਾਂਕੇ ਲੱਗੇ ਸੀ। ਯਾਨੀ ਕਿ ਹਰ ਸਾਲ ਕਿਤੇ ਨਾ ਕਿਤੇ ਇਦਾਂ ਦੀਆਂ ਜਿਹੜੀਆਂ ਜਿਹੜੀਆਂ ਚੀਜ਼ਾਂ ਹੋਣ ਦੀਆਂ ਜਿਹੜੀਆਂ ਇਹ ਅ, ਰਹੀ ਹੈ ਕਿ ਅ, ਇੱਥੇ ਕੋਈ ਨਾ ਕੋਈ ਘਟਨਾ ਹੁੰਦੀ ਰਹੀ ਹੈ।
ਬਹੁਤ ਬਹੁਤ ਸਵਾਗਤ ਕ੍ਰਿਸ਼ਨ ਧੂਲ ਜੀ।
ਘਟਨਾ ਹੁੰਦੀ ਰਹੀ ਹੈ ਯਾਨੀ।
ਹਾਂ।
ਵਿਜੇ ਗਰਗ ਜੀ।
ਕੋਸ਼ਿਸ਼ ਕਰਦੇ ਹਾਂ ਰਾਮਲੀਲਾ ਨਾ ਹੋਏ ਜਾਂ Dussehra ਨਾ ਮਨਾਏ।
ਵਿਜੇ ਗਰਗ ਜੀ ਵੀ ਆ ਜਾਓ।
ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹ ਇਹ ਸਾਡੇ ਮ- ਧਰਮ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸ਼ਿਕਾਇਤ ਕੀਤੀ ਕੋਈ ਤੁ- ਤੁਸੀਂ ਇਸ ਬਾਬਤ?
ਸ਼ਿਵ ਕੁਮਾਰ ਮੌਰਿਆ ਜੀ ਮੰਚ ਤੇ ਆ ਜਾਏਂ ਪਲੀਜ਼।
ਹਾਂ ਸੀਗੇ ਆਪਾਂ ਇਹਨਾਂ ਦੀ ਅ, ਸ਼ਿਕਾਇਤ ਵੀ ਕੀਤੀ ਸੀ, ਬਲਕਿ ਰਾਮਲੀਲਾ ਦੇ ਵਿੱਚ ਹਮੇਸ਼ਾ ਉਹਨਾਂ ਨੇ ਕਿਤੇ ਨਾ ਕਿਤੇ ਡਿਸਟਰਬੈਂਸ ਕਰਨ ਦੀ ਕੋਸ਼ਿਸ਼ ਕੀਤੀ ਸੀ। ਸਤਨਾਮ ਸਿੰਘ ਐਸਐਚਓ ਸਾਹਿਬ ਆ, ਉਹ ਖੁਦ ਰੋਜ਼ ਉਹ ਇੱਕ ਇੱਕ ਘੰਟਾ, ਡੇਢ ਡੇਢ ਘੰਟਾ ਉੱਥੇ ਵਿਜ਼ਿਟ ਕਰਦੇ ਸੀ, ਉੱਥੇ ਬੈਠਦੇ ਸੀ, ਟੀਮ ਲਗਾਈ ਸੀ। ਤੇ ਕੱਲ ਉਹ ਕਿਸੇ ਤਰੀਕੇ ਨਾਲ ਉਹ ਇੱਕ ਜਿਹੜਾ ਗੈਪ ਸੀ, ਉਸ ਗੈਪ ਦੇ ਵਿੱਚ ਇੱਥੇ ਜਿਸ ਤਰ੍ਹਾਂ ਸਾਡੇ ਸਦੱਸਿਆ ਜਿਹੜੇ ਰਾਮਲੀਲਾ ਚਲੇ ਗਏ ਔਰ ਪੁਲਿਸ ਦੇ ਜਿਸ ਤਰ੍ਹਾਂ ਕਹਿ ਲਓ ਕਿ ਥੋੜਾ ਬਹੁਤ ਇੱਧਰ ਹੋਣ ਦੇ ਕਰਕੇ ਉਹ ਰ- ਬਿਲਕੁਲ ਤ- ਘਾਤ ਲਾ ਕੇ ਬੈਠੇ ਸੀਗੇ। ਔਰ ਤੁਸੀਂ ਦੇਖੋ, ਪਿੱਛੇ ਸਾਹਮਣੇ ਪਾਰਕ ਹੈ, ਇੱਥੋਂ ਦੀ ਆਏ, ਤਿੰਨ ਮੋਟਰਸਾਈਕਲ ਤੇ ਆਏ, ਹੈਲਮਟਾਂ ਪਾਈ ਹੋਈਆਂ ਸੀਗੀਆਂ, ਜਲਾ ਕੇ ਖੁਦ ਉਹ ਭੱਜ
ਮਹੇਸ਼ ਜੈਨ ਜੀ, ਮਹੇਸ਼ ਜੈਨ ਜੀ, ਸੰਦੀਪ ਜੀ।
ਹੁਣ ਤੁਸੀਂ ਇਹਨਾਂ ਨੂੰ ਇੰਸ਼ੋਰੈਂਸ ਦਿਓਗੇ ਵੀ ਕਾਰਵਾਈ ਹੋਏਗੀ, ਦੋਸ਼ੀ ਫੜੇ ਜਾਣਗੇ?
ਔਰ ਜਗਦੰਬਾ ਸਟੀਲ ਸੇ ਆਏ ਹੁਏ ਮਨੋਜ ਜੀ।
ਬਿਲਕੁਲ।
ਅਸੀਂ ਐਸਐਚਓ ਸਾਹਿਬ ਜਦੋਂ ਇਹ ਗਈ, ਮੈਂ ਆਪ ਰਾਤ ਨੂੰ ਤਿੰਨ ਵਜੇ ਆਪਣੇ ਘਰ ਗਈ ਹਾਂ।
भी आ जाए प्लीज।
ਜਦੋਂ ਇਹ ਕ- ਜ- ਜਿੱਦਾਂ ਹੀ ਮੈਨੂੰ ਇੱਥੋਂ ਕਾਲ ਆਈ ਕਿ ਇਹ ਚੀਜ਼ ਹੋ ਗਈ ਹੈ, ਅਸੀਂ ਉਸ ਟਾਈਮ ਹੀ ਇੱਥੇ ਆਏ। ਆਪਾਂ ਤਿੰਨ ਵਜੇ ਤੱਕ ਇੱਥੇ ਰਹੇ। ਐਸਐਚਓ, ਪੂਰੀ ਪੁਲਿਸ ਜਿਹੜੀ ਟੀਮ ਸੀ ਸਾਡੇ ਏਰੀਆ ਦੀ, ਉਹ ਸਾਰੀ ਇੱਥੇ ਮੌਜੂਦ ਰਹੀ ਤੇ ਸ- ਸਾਰੇ ਮਿਲ ਕੇ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਨੈਕਸਟ ਟਾਈਮ ਇਦਾਂ ਦੀ ਕੋਈ ਚੀਜ਼ ਨਾ ਵਾਪਰੇ, ਕਿਉਂਕਿ ਲਾਸਟ ਤਿੰਨ ਸਾਲਾਂ ਤੋਂ ਕੋਈ ਨਾ ਕੋਈ ਘਟਨਾ ਹੁੰਦੀ ਆ ਰਹੀ ਹੈ। ਜਿੱਦਾਂ ਤੁਹਾਨੂੰ ਦੱਸਿਆ ਕਿ ਪਹਿਲਾਂ ਰਾਮਲੀਲਾ ਕਮੇਟੀ ਦੇ ਜਿਹੜੇ ਸਦੱਸਿਆ ਸੀਗੇ, ਉਹਨਾਂ ਦੇ ਕਿਸੇ ਦੇ ਪੰਦਰਾਂ ਟਾਂਕੇ, ਕਿਸੇ ਦੇ ਬਾਰਾਂ ਟਾਂਕੇ ਇਦਾਂ ਲੱਗੇ ਤੇ ਉਸ ਤੋਂ ਪਹਿਲਾਂ ਇਹ ਬੈਨਰ ਵੀ ਫਾੜੇ ਗਏ। ਤੇ ਅਸੀਂ ਹੁਣ ਕੋਸ਼ਿਸ਼ ਕਰੂੰਗੇ ਕਿ ਜਿਹੜੀ ਮੈਨੇਜਮੈਂਟ ਹੈ ਉਹ ਹੋਰ ਜ਼ਿਆਦਾ ਸਖਤ ਤੇ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਕੀਤੀ ਜਾਏ, ਤਾਂ ਕਿ ਦੁਬਾਰਾ ਇਸ ਤਰ੍ਹਾਂ ਦੀ ਚੀਜ਼ ਵਾਪਰ ਚੀਜ਼ਾਂ ਜਿਹੜੀ ਹੈ ਉਹ ਨਾ ਵਾਪਰਨ।
बहुत बहुत स्वागत मनोज जी, जगदम्बा स्टील फर्नीचर से शॉल दे दें।
ਬਿਲਕੁਲ ਵੱਡੀ ਗੱਲ ਆਖੀ ਹੈ, ਯਾਨੀ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਇੱਥੇ ਇਸ ਧਰਮ ਦੇ ਕੰਮ ਦੇ ਵਿੱਚ ਵਿਘਨ ਪਾਉਣ ਦੀ। ਪਿਛਲੇ ਸਾਲ ਵੀ ਕਹਿੰਦੇ ਇਸ ਤਰ੍ਹਾਂ ਦੀ ਘਟਨਾ ਹੋਈ ਸੀ, ਹਾਲਾਂਕਿ ਉਸ ਸਮਾਂ ਪੁਤਲਾ ਨਹੀਂ ਸਾੜਿਆ ਗਿਆ ਸੀ, ਲੇਕਿਨ ਇਸ ਸਾਲ ਪੁਤਲਾ ਸਾੜਿਆ ਗਿਆ।
विनीत अग्रवाल जी भी आ जाए।
ਪਹਿਲਾਂ ਹੀ ਸ਼ਰਾਰਤੀ ਅਨਸਰ ਇੱਥੇ ਪਹੁੰਚੇ ਔਰ ਉਹਨਾਂ ਨੇ ਪੁਤਲਾ ਸਾੜ ਦਿੱਤਾ। ਹਾਲਾਂਕਿ ਉਸ ਤੋਂ ਬਾਅਦ ਜ਼ਰੂਰ ਇਹਨਾਂ ਨੇ ਕੋਸ਼ਿਸ਼ ਕੀਤੀ, ਛੋਟਾ ਪੁਤਲਾ ਜਿਹੜਾ ਉਹ ਤਿਆਰ ਕੀਤਾ ਔਰ ਉਸ ਤੋਂ ਬਾਅਦ ਹੁਣ ਇੱਥੇ ਦੁਸਹਿਰਾ ਮਨਾਇਆ ਜਾ ਰਿਹਾ। ਹੁਣ ਜਦੋਂ ਇਨ ਪੁਤਲਿਆਂ ਦਾ ਦਹਨ ਹੋਏਗਾ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਰਾਵਣ, ਕੁੰਭਕਰਨ ਤੇ ਮੇਘਨਾਥ ਦੀ ਗੱਲ ਕਰੀਏ, ਤਿੰਨੋਂ ਦੇ ਪੁਤਲਿਆਂ ਦਾ ਇੱਕ ਇੱਕ ਕਰਕੇ ਦਹਨ ਹੋ ਰਿਹਾ। ਤਸਵੀਰ ਤੁਹਾਨੂੰ ਵਿਖਾ ਰਹੇ ਹਾਂ ਜਿਸ ਢੰਗ ਦੇ ਨਾਲ ਸਭ ਤੋਂ ਪਹਿਲਾਂ ਸੈਕਟਰ ਤੀਹ ਦੇ ਵਿੱਚ ਜਿਹੜਾ ਛੋਟਾ ਪੁਤਲਾ ਇਹਨਾਂ ਨੇ ਰਾਵਣ ਦਾ ਬਣਾਇਆ ਹੋਇਆ ਸੀ ਔਰ ਉਸ ਦੇ ਨਾਲ ਜਿਹੜੀ ਲੰਕਾ ਬਣਾਈ ਹੋਈ ਸੀ, ਉਸ ਦਾ ਦਹਨ ਕੀਤਾ। ਉਸ ਤੋਂ ਬਾਅਦ ਕੁੰਭਕਰਨ ਦਾ ਦਹਨ ਕੀਤਾ ਗਿਆ ਔਰ ਆਹ ਜਿਹੜਾ ਤੀਜਾ ਪੁਤਲਾ ਹੈ, ਇਸ ਨੂੰ ਵੀ ਇਹ ਰਾਵਣ ਹੀ ਕਹਿ ਰਹੇ ਆ, ਕਿਉਂਕਿ ਕਹਿੰਦੇ ਜਿਹੜਾ ਵੱਡਾ ਪੁਤਲਾ ਸਾਡਾ ਕਿਸੇ ਨੇ ਸਾੜ ਦਿੱਤਾ ਸੀ, ਉਸ ਕਰਕੇ ਸਾਨੂੰ ਟਾਈਮ ਨਹੀਂ ਮਿਲਿਆ ਕਿ ਅਸੀਂ ਹੋਰ ਪੁਤਲਾ ਜਿਹੜਾ ਉਹ ਤਿਆਰ ਕਰੀਏ। ਇਸ ਕਰਕੇ ਇਹਨਾਂ ਨੇ ਇਸੀ ਪੁਤਲੇ ਨੂੰ ਰਾਵਣ ਦਾ ਨਾਂ ਦਿੱਤਾ ਔਰ ਹੁਣ ਇਸ ਦਾ ਦਹਨ ਕੀਤਾ ਜਾ ਰਿਹਾ। ਸਾਹਮਣੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
आज Ravan को देखने आए हैं।
ਹਾਲਾਂਕਿ ਆ ਡਾਇਲੋਗਬਾਜੀ ਵੀ ਨਾਲ ਨਾਲ ਹੋ ਰਹੀ ਹੈ। ਜਿਹੜੇ ਜਿਹੜੇ ਰਾਮਲੀਲਾ ਦੇ ਵਿੱਚ ਡਾਇਲੋਗ ਚੱਲਦੇ ਆ, ਉਹ ਸਾਰੇ ਡਾਇਲੋਗ ਇੱਥੇ ਵੀ ਚੱਲਦੇ ਆ। ਜਿਸ ਢੰਗ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਰਾਮਲੀਲਾ ਕਮੇਟੀ ਦੇ ਵਿੱਚ ਜਿਹੜੇ ਕਿਰਦਾਰ ਨਿਭਾਉਂਦੇ ਨੇ, ਉਹ ਸਾਰੇ ਇੱਥੇ ਮੌਜੂਦ ਹੈ ਕਲਾਕਾਰ ਔਰ ਡਾਇਲੋਗ ਵੀ ਬੋਲਦੇ ਆ। ਔਰ ਜਿਸ ਢੰਗ ਦੇ ਨਾਲ ਹੁਣ ਰਾਵਣ ਵਨ ਪੁਤਲੇ ਦਾ ਦਹਨ ਕੀਤਾ ਜਾ ਰਿਹਾ ਹੈ, ਆ ਤੁਸੀਂ ਦੇਖ ਸਕਦੇ ਹੋ।
अब मैं से सुनना चाहूंगा कि राम
ਆ ਰਾਵਣ ਦੇ ਪੁਤਲੇ ਦਾ ਇਹਨਾਂ ਨੇ ਦਹਨ ਕੀਤਾ। ਪੂਰੇ ਦੇਸ਼ ਭਰ ਦੇ ਵਿੱਚ ਇਸੇ ਤਰ੍ਹਾਂ ਦੀ ਅੱਜ ਤਸਵੀਰਾਂ ਵੇਖਣ ਨੂੰ ਮਿਲੀਆਂ, ਜਿੱਥੇ ਬੁਰਾਈ ਤੇ ਸੱਚਾਈ ਦੀ ਜਿੱਤ ਦਾ ਪ੍ਰਤੀਕ Dussehra ਜਿਹੜਾ ਪੂਰੇ ਹਰਸ਼ੋੱਲਾਸ ਔਰ ਪੂਰੇ ਕਹਿ ਸਕਦੇ ਹਾਂ ਸਨਾਤਨ ਧਰਮ ਦੀ ਆਸਥਾ ਦੇ ਹਿਸਾਬ ਦੇ ਨਾਲ ਮਨਾਇਆ ਗਿਆ।
अब यहां खड़े लोग कितने राम बनना चाहेंगे, हाथ खड़ा कर दें एक बार। राम कौन कौन बन जाए बनना चाहेगा अपनी जिंदगी में, हाथ खड़ा करे राम जो जो बनना चाहेगा। और Ravan कौन कौन बनना चाहेगा Ravan?
ਕੈਮਰਾ ਪਰਸਨ ਅਨਿਲ ਦੇ ਨਾਲ Vineet Kapoor, Dainik Savera TV, sector ਤੀਹ, Chandigarh.
लिबास काली।